ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ ਖੁਦਕੁਸ਼ੀ ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਾਂਗੇ ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵੜ ਕੇ ਤਾਲਾ ਲਾ ਕੇ ਆਵਾਂਗੇ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਹੈ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜਿਆ ਹੋਇਆ ਹੈ ਤੇ ਜਦੋਂ ਕਿਤੇ ਆ ਜਿਹੜੇ ਕੱਠ ਜਿਹੜੇ ਆ ਲਗਾਤਾਰ ਮਹੀਨਾ ਹੋਰ ਚੱਲੇ ਨਾ ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਉਂਦੇ ਰਹੇ ਕਦੇ ਪੰਥ ਦਾ ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ ਨਾ ਸੋਚਿਆ ਨਾ ਸਮਝਿਆ ਕਹਿੰਦੇ ਯਾਦਗਾਰਾਂ ਬਣਾਈਆਂ ਤੁਹਾਨੂੰ 1997 ਦੇ ਵਿੱਚ ਯਾਦਗਾਰਾਂ ਬਣਾਉਣ ਵਾਸਤੇ ਕੱਲਾ ਸਰਕਾਰ ਦੇ ਵਿੱਚ ਨਹੀਂ ਸੀ ਲੈ ਕੇ ਆਂਦਾ ਤੁਹਾਨੂੰ ਸਿੱਖਾਂ ਨਾਲ ਇਨਸਾਫ ਕਰਨ ਵਾਸਤੇ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ ਸਾਡੇ ਨਾਲ ਇਨਸਾਫ ਕਰੋਗੇ ਜੋ ਬੇ ਇਨਸਾਨੀਆਂ ਬੇ ਇਨਸਾਫੀਆਂ ਤੇ ਧੱਕੇਸ਼ਾਹੀਆਂ ਕੇਂਦਰ ਸਰਕਾਰ ਨੇ ਕੀਤੀਆਂ ਨੇ ਤੁਸੀਂ ਉਹਨਾਂ ਲਈ ਸਾਨੂੰ ਇਨਸਾਫ ਦਿਵਾਉਂਗੇ ਇਸ ਲਈ ਤੁਸੀਂ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਨੇ ਸਿੱਖਾਂ ਨੇ ਜਿਹੜਾ ਸੱਤਾ ਦੀ ਕੁਰਸੀ ਤੇ ਪਹੁੰਚਾਇਆ ਸੀ ਇਸ ਲਈ ਪਹਿਲਾ ਕੰਮ ਇਹ ਸੀ ਤੁਹਾਡਾ ਕਰਨਾ ਉਹ ਤਾਂ ਤੁਸੀਂ ਕੀਤਾ ਹੀ ਨਹੀਂ ਹੈ ਅੱਜ ਕਹਿੰਦੇ ਬੰਦੀ ਸਿੰਘ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਗਾਣੇ ਵੀ ਗਾਉਂਦੇ ਫਿਰਦੇ ਆ ਬੰਦੀ ਸਿੰਘ ਰਹਾ ਕਰੋ ਤੇ 15 ਸਾਲ ਸਰਕਾਰ ਰਹੀ ਹੈ 15 ਸਾਲ ਸਰਕਾਰ ਰਹੀ ਹੈ ਔਰ 15 ਸਾਲ ਹੀ ਅਲਾਈਅੰਸ ਰਿਹਾ ਹੈ ਦਿੱਲੀ ਦੀ ਕੇਂਦਰ ਸਰਕਾਰ ਨਾਲ ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ। ਥੋੜੀ 15 ਸਾਲ ਸਰਕਾਰ ਰਹੀ ਹੈ ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ, ਪਾਸ ਕੀਤਾ? ਕਦੇ ਬਿੱਲ ਪਾਸ ਕੀਤਾ ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ ਉਹ ਵੀ ਕੈਪਟਨ ਬਰਿੰਦਰ ਸਿੰਘ ਦੀ ਗਵਰਨਮੈਂਟ 'ਚ। ਅੱਜ ਕਹਿੰਦੇ ਅਸੀਂ ਪਾਣੀ ਆਉਂਦੀ ਰਾਖੀ ਕਰਾਂਗੇ ਤੇ ਕਿਤੇ ਭਾਜੀਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ। ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ, ਸਾਡਾ ਅਲਾਇੰਸ ਹੈ। ਠੰਡੇ ਚੱਲੋ ਸਾਡਾ ਅਲਾਇੰਸ ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾ ਬੋਲਿਆ ਕਰੋ ਜੀ ਨਹੀਂ ਕਹਿੰਦੇ ਸੀ ਤੁਸੀਂ ਤੱਤੇ ਨਾ ਚੱਲੋ ਨਹੀਂ ਕਹਿੰਦੇ ਸੀ ਤੁਸੀਂ ਹੁਣ ਕੋਈ ਇਹ ਨਾ ਸਵਾਲ ਕਰਨ ਲੱਗ ਜਿਓ ਜਿਹੜੇ ਵੀ ਟੀਵੀ ਮਾਧਿਅਮ ਦੇ ਰਾਹੀਂ ਭਾਵਾਂ ਸੁਣਦੇ ਆ ਕਮੈਂਟ ਨਾ ਕਰਨ ਲੱਗ ਜਿਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਤਖਤਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਦਿੰਦੇ ਹੀ ਨਹੀਂ ਮੈਨੂੰ ਨਾ ਸਵਾਲ ਕਰਿਓ ਜੀ ਕਿ ਤਖਤਾਂ ਦੇ ਪ੍ਰਬੰਧ ਦੇ ਵਿੱਚ ਕਦੇ ਸੁਖਬੀਰ ਸਿੰਘ ਬਾਦਲ ਨਹੀਂ ਦਖਲ ਨਹੀਂ ਦਿੰਦੇ ਇਹ ਸਾਰਾ ਕੁਝ ਜਿਹੜਾ ਕੁਝ ਇਹ ਹੋਇਆ ਨਾ ਇਹ ਦਖਲ ਅੰਦਾਜ਼ੀ ਕਰਨੀ ਹੋਇਆ ਹੈ ਨਾਜਾਇਜ਼ ਦਖਲ ਅੰਦਾਜ਼ੀ ਕਰਨ ਉਹ ਹੈ ਨਾਜਾਇਜ਼ ਦਖਲ ਅੰਦਾਜ਼ੀ ਕਰਨ ਔਰ ਮੈਂ ਆਪ ਜੀ ਨੂੰ ਜਾਣਕਾਰੀ ਦੇ ਦਾਂ ਕਿ ਜਦੋਂ ਮਸਰੀ ਅਕਾਲ ਤੱਕ ਦਾ ਸਾਹਿਬ ਇੱਕੇ ਬਤੌਰ ਜਥੇਦਾਰ ਵਜੋਂ ਸੇਵਾਵਾਂ ਨਿਭਾਉਂਦਾ ਸੀ ਤੇ ਕਿਤੇ ਬੀਜੇਪੀ ਜਾਂ ਆਰਐਸਐਸ ਦੇ ਪ੍ਰਤੀ ਮੇਰੇ ਮੂੰਹ ਦੇ ਵਿੱਚੋਂ ਕੋਈ ਬਿਆਨ ਨਿਕਲਦਾ ਸੀ ਉਦੋਂ ਤੁਸੀਂ ਕਹਿੰਦੇ ਹੁੰਦੇ ਸੀ ਠੰਡੇ ਚੱਲੋ ਜੀ ਸਾਡਾ ਅਲਾਈਅੰਸ ਠੰਡੇ ਚੱਲੋ ਸਾਡਾ ਅਲਾਈਅੰਸ ਸਾਡੇ ਕੰਪਰੋਮਾਈਜ਼ ਤੇ ਫਰਕ ਪੈਂਦਾ ਅੱਜ ਤੁਸੀਂ ਸਾਨੂੰ ਕਹਿੰਦੇ ਹੋ ਬੀਜੇਪੀ ਤੇ ਆਰਐਸਐਸ ਦੇ ਨਹੀਂ ਕਹਿੰਦੇ ਸੀ ਤੁਸੀਂ ਗਰਮ ਨਾਂ ਬੋਲਿਆ ਕਰੋ ਜੀ ਨਹੀਂ ਕਹਿੰਦੇ ਸੀ ਤੁਸੀਂ ਤਤੇ ਨਾ ਚੱਲੋ ਨਹੀਂ ਕਹਿੰਦੇ ਸੀ ਤੁਸੀਂ ਕਿ ਧੀ ਕਮਾਲ ਦੀ ਗੱਲ ਸਿਆਸੀ ਦਖਲਅੰਦਾਜ਼ੀ ਕਹਿੰਦੇ ਜੀ ਤਖਤਾਂ ਦੇ ਪ੍ਰਬੰਧ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਹੋ ਗਈ ਸਿਆਸੀ ਦਖਲਅੰਦਾਜ਼ੀ ਸ਼ੁਰੂ ਕਿਨੇ ਕੀਤੀ ਹੈ ਸ਼ੁਰੂ ਕਿਸ ਨੇ ਕੀਤੀ ਹੈ ਸਿਆਸੀ ਦਖਲਅੰਦਾਜ਼ੀ ਸਿਖਾਇਆ ਕਿਨੇ ਹੈ ਸਿਆਸੀ ਦਖਲਅੰਦਾਜ਼ੀ ਕਰਨੀ ਸਾਡੇ ਧਾਰਮਿਕ ਪ੍ਰਬੰਧ ਦੇ ਵਿੱਚ ਤੁਸੀਂ ਤਾਂ ਸਿਖਾਇਆ ਹੁਣ ਤੁਸੀਂ ਚੀਕਾ ਮਾਰਦੇ ਇਹ ਤੁਹਾਡੇ ਤਾਂ ਪਾਇਰਾ ਹੈ ਹੁਣ ਤੁਸੀਂ ਰੋਣੇ ਹੁਣ ਤੁਸੀਂ ਚੀਕਾ ਮਾਰਦੇ ਹੋ ਉੱਚ ਤਾਂ ਹੋਸ਼ ਕਰੋ ਇੱਕ ਫਰੀਦਕੋਟ ਦਾ ਲੀਡਰ ਹੈ ਟੰਟੀ ਸਹਰਾਣਾ ਉਹ ਪਤਾ ਕੀ ਕਹਿੰਦਾ ਇੱਕ ਪੌਡਕਾਸਟ ਦੇ ਵਿੱਚ ਕਹਿੰਦਾ ਜਥੇਦਾਰਾ ਨੇ ਦਾੜੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣਾ ਤਾਂ ਮਨਾ ਕਰਤਾ ਪਰ ਇੱਕ ਪਤਤ ਨੂੰ ਕਮੇਟੀ ਚ ਪਾਤਾ ਮੈਂ ਇਹਨੂੰ ਕਹਿਣਾ ਚਾਹਣਾ ਪਹਿਲਾਂ ਮਰਿਆਦਾ ਪੜ ਲਾ ਟਾਂਟੀ ਸਰਾਣਾ ਸਾਹਿਬ ਪਹਿਲਾਂ ਮਰਿਆਦਾ ਪੜ ਲਓ ਮਰਿਆਦਾ ਕੀ ਕਹਿੰਦੀ ਹੈ ਸਾਡੇ ਤੋਂ ਪਹਿਲਾਂ ਜਿਹੜੇ ਪ੍ਰਾਣੇ ਜੈਸੇਦਾਰ ਸੀ ਉਹ ਵੀ ਕਮੇਟੀਆਂ ਬਣਾਉਂਦੇ ਰਹੋ ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਖੋਖ ਲਓ ਫਿਰ ਗੱਲ ਕਰਿਓ ਜੇ ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜੀ ਰੰਗੀ ਵਾਲਾ ਕੋਈ ਦਾੜੀ ਕੱਟੀ ਵਾਲਾ ਨਹੀਂ ਖੜ੍ਹ ਸਕਦਾ ਔਰ ਬੋਰਡ ਵੀ ਲੱਗੇ ਹੋਏ ਨੇ ਤਖਤਾਂ ਦੇ ਮੂਹਰੇ ਕਿ ਇਹਨਾਂ ਤਖਤਾਂ ਦੇ ਉੱਤੇ ਪਤਾ ਤੋਂ ਬਿਨਾ ਹਰ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ ਇਹ ਸਾਡੀ ਮਰਿਆਦਾ ਹੈ ਕਮੇਟੀਆਂ 'ਚ ਪੈਣਾ ਹੋਰ ਗੱਲ ਹੁੰਦੀ ਹੈ ਤੇ ਉੱਥੇ ਤਖਤ ਦੀ ਫਸੀਲ ਦੇ ਸਾਹਮਣੇ ਕਿਸੇ ਪਤਨ ਦੀ ਸੁਣਵਾਈ ਹੋਣੀ ਉਹ ਹੋਰ ਗੱਲ ਹੁੰਦੀ ਹੈ ਪਤਾ ਤਾਂ ਜੀ ਸੁਣਵਾਈ ਨਹੀਂ ਹੋ ਸਕਦੀ ਤਖਤ ਦੇ ਸਾਹਮਣੇ ਜੇ ਨਹੀਂ ਜਾਣਕਾਰੀ ਹੈ ਨਾ ਤੇ ਜਾਣਕਾਰੀ ਲੈ ਲਓ ਰਹਿਤਨਾਮੇ ਤਨਖਾਹਨਾਮੇ ਇਹ ਪੜ ਲਓ ਮੇ ਲਿਖਿਆ ਕੀ ਹੈ ਉਟੰਕਣ ਕਰਨ ਤੋਂ ਪਹਿਲਾਂ ਤੇ ਜਦੋਂ ਮਨਪ੍ਰੀਤ ਸਿੰਘ ਇਹ ਆਲੀ ਨੂੰ ਮੈਂਬਰ ਪਾਇਆ ਸੀ ਇਹ ਤਾਂ ਉੱਥੇ ਮੌਜੂਦ ਹੀ ਨਹੀਂ ਸੀ ਇਹ ਤਾਂ ਆਪਣੇ ਘਰ ਸੀ ਸਾਨੂੰ ਤਾਂ ਪਤਾ ਨਹੀਂ ਸੀ ਤੁਹਾਡੀ ਪਾਰਟੀ ਨੇ ਇਹਨਾਂ ਨੂੰ ਐਮਐਲਏ ਬਣਾਇਆ ਸੀ ਤੁਹਾਡੀ ਪਾਰਟੀ ਨੇ ਇਹਨਾਂ ਨੂੰ ਮੈਂਬਰ ਲਿਆ ਸੀ ਸਾਡੀ ਪਾਰਟੀ ਨੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਮੁਖੀ ਬਣਾਇਆ ਸੀ ਅੱਜ ਇਹ ਗਦਾਰ ਹੋ ਗਿਆ ਕਮਾਲ ਦੀ ਗੱਲ ਹੈ ਜਿਨ੍ਹਾਂ ਨੇ ਪੰਥ ਨਾਲ ਗਦਾਰੀ ਕੀਤੀ ਜਿਨ੍ਹਾਂ ਨੇ ਕੌਮ ਨਾਲ ਗਦਾਰੀ ਕੀਤੀ ਉਹ ਕਹਿੰਦੇ ਜੀ ਸਾਡੇ ਨਾਲ ਗਦਾਰੀ ਕਰਨ ਵਾਲਾ ਗਦਾਰ ਹੈ ਦੱਸੋ ਪੰਥ ਨਾਲ ਗਦਾਰ ਕਰਨ ਵਾਲਾ ਗਦਾਰੀ ਕਰਨ ਵਾਲਾ ਵੱਡਾ ਹੈ ਕੌਮ ਨਾਲ ਗਦਾਰੀ ਕਰਨ ਵਾਲਾ ਵੱਡਾ ਹੈ ਜਾਂ ਤੁਹਾਡੀ ਪਾਰਟੀ ਨਾਲ ਜਿਹੜਾ ਅਕਾਲ ਤਖਤ ਦੇ ਹੁਕਮ ਨਾਮੇ ਨਾਲ ਖੜ ਗਿਆ ਉਹਨੂੰ ਕਹਿੰਦੇ ਗਦਾਰ ਹੈ ਤੇ ਜਿਨ੍ਹਾਂ ਨੇ ਕੌਮ ਦੀ ਪਿੱਠ 'ਚ ਛੁਰਾ ਘੋਮ ਕੇ ਕਹਿੰਦੇ ਜੀ ਅਸੀਂ ਬੰਥ ਪ੍ਰਸਤਾਂ ਕਿディ ਹਰਾਨੀ ਦੀ ਗੱਲ ਹੈ ਨਾ ਕਿ ਕੌਮ ਦੀ ਪਿੱਠ 'ਚ ਛੁਰਾ ਖੋਬਣ ਵਾਲੇ ਤੇ ਗਦਾਰੀਆਂ ਦੇ ਸਰਟੀਫਿਕੇਟ ਸਾਨੂੰ ਮੰਨਦੇ ਫਿਰਦੇ ਜੇ ਤੁਸੀਂ ਗਦਾਰ ਹੋ ਜੀ ਧੋਖਾ ਕਰ ਗਏ ਤੁਸੀਂ ਕੌਮ ਨਾਲ ਧੋਖਾ ਨਹੀਂ ਕੀਤਾਗਾ ਇਹਨਾਂ ਪਗੋੜੇਦਾਲ ਵਾਲਿਆਂ ਨੇ ਕੌਮ ਨਾਲ ਧੋਖਾ ਨਹੀਂ ਕੀਤਾ 15 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਲਹੂ ਲੋਹਾਨ ਹੋਏ ਠਾਣਿਆਂ ਦੇ ਵਿੱਚ ਦਾੜੀਆਂ ਪੁੱਟੀਆਂ ਗਈਆਂ ਬਜ਼ੁਰਗਾਂ ਦੀਆਂ ਸਾਡਿਆਂ ਦੀਆਂ ਧੀਆਂ ਪੈਣਾ ਦੀਆਂ ਇੱਜ਼ਤਾਂ ਰੋਲੀਆਂ ਠਾਣਿਆਂ ਦੇ ਵਿੱਚ ਕਿੰਨੀਆਂ ਰੋਲੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਸਿੱਖਾਂ ਨੇ 1997 ਦੇ ਵਿੱਚ ਇਹ ਕਹਿ ਕੇ ਸਰਕਾਰ ਬਣਾਈ ਕਿ ਇਹ ਸਾਡੀ ਸਰਕਾਰ ਹੈ ਔਰ ਸਾਡੇ ਜ਼ਖਮਾਂ ਦੇ ਉੱਤੇ ਮਲਮ ਲਗੂ ਲਾਊਗੀ ਹੋਇਆ ਕੀ ਹੈ ਸਰਕਾਰ ਬਣ ਜਾਂਦੀ ਏ ਤੁਸੀਂ ਮੱਲਮ ਲਾਉਣ ਦੀ ਜਗ੍ਹਾ 15 ਸਾਲ ਜਿਹੜੇ ਕੌਮ ਦੇ ਸੀਨੇ ਦੇ ਉੱਤੇ ਖੰਜਰ ਚ ਭੋਏ ਜ਼ਾਲਮ ਸਰਕਾਰਾਂ ਨੇ ਤੁਸੀਂ ਉਹਨਾਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਉਹਨਾਂ ਜ਼ਖਮਾਂ ਨੂੰ ਕਰੇਦਿਆ ਨਹੀਂ ਉਹਨਾਂ ਜ਼ਖਮਾਂ ਨੂੰ ਮੜ ਲਹੂ ਲੋਹਾਨ ਨਹੀਂ ਕੀਤਾ ਅੱਜ ਕਹਿੰਦੇ ਬੰਦੀ ਸਿੰਘ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਗਾਣੇ ਵੀ ਗਾਉਂਦੇ ਫਿਰਦੇ ਆ ਬੰਦੀ ਸਿੰਘ ਰਹਾ ਕਰੋ ਤੇ 15 ਸਾਲ ਸਰਕਾਰ ਰਹੀ ਹੈ 15 ਸਾਲ ਸਰਕਾਰ ਰਹੀ ਹੈ ਔਰ 15 ਸਾਲ ਹੀ ਅਲਾਈਅੰਸ ਰਿਹਾ ਹੈ ਦਿੱਲੀ ਦੀ ਕੇਂਦਰ ਸਰਕਾਰ ਨਾਲ ਦੱਖਣ ਦੇ ਸੂਬਿਆਂ ਨੇ ਆਪਣੇ ਬੰਦੀਆਂ ਨੂੰ ਰਿਹਾ ਕਰਵਾਉਣ ਦੇ ਲਈ ਆਪਣੀਆਂ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ ਥੋੜੀ 15 ਸਾਲ ਸਰਕਾਰ ਰਹੀ ਹੈ ਤੁਸੀਂ ਕਦੇ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਪਾਸ ਕੀਤਾ ਕਦੇ ਬਿੱਲ ਪਾਸ ਕੀਤਾ ਇੱਕ ਪਾਣੀਆਂ ਦਾ ਬਿੱਲ ਪਾਸ ਹੋਇਆ ਸੀ ਉਹ ਵੀ ਕੈਪਟਨ ਬਰਿੰਦਰ ਸਿੰਘ ਦੀ ਗਵਰਨਮੈਂਟ ਚ ਅੱਜ ਕਹਿੰਦੇ ਅਸੀਂ ਪਾਣੀਆਂ ਦੀ ਰਾਖੀ ਕਰਾਂਗੇ ਅਸੀਂ ਜ਼ਮੀਨਾਂ ਦੀ ਰਾਖੀ ਕਰਾਂਗੇ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣੀਆਂ ਇਹਦੀ ਕਮਾਲ ਦੀ ਗੱਲ ਹੈ ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਭਗੌੜੇ ਕਹਿੰਦੇ ਆ ਨਾ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਉਂਦੇ ਰਹੇ ਕਦੇ ਪੰਥ ਦਾ ਕਦੇ ਪੰਜਾਬ ਦਾ ਦਰਦ ਨਾ ਤੁਸੀਂ ਸੁਣਿਆ ਨਾ ਸੋਚਿਆ ਨਾ ਸਮਝਿਆ ਕਹਿੰਦੇ ਯਾਦਗਾਰਾਂ ਬਣਾਈਆਂ ਤੁਹਾਨੂੰ 1997 ਦੇ ਵਿੱਚ ਯਾਦਗਾਰਾਂ ਬਣਾਉਣ ਵਾਸਤੇ ਇਕੱਲਾ ਸਰਕਾਰ ਦੇ ਵਿੱਚ ਨਹੀਂ ਸੀ ਲੈ ਕੇ ਆਂਦਾ ਤੁਹਾਨੂੰ ਸਿੱਖਾਂ ਨਾਲ ਇਨਸਾਫ ਕਰਨ ਵਾਸਤੇ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ ਸਾਡੇ ਨਾਲ ਇਨਸਾਫ ਕਰੋਗੇ ਜੋ ਬੇਇਨਸਾਈਆਂ ਬੇਇਨਸਾਫੀਆਂ ਤੇ ਧੱਕੇਸ਼ਾਹੀਆਂ ਕੇਂਦਰ ਸਰਕਾਰ ਨੇ ਕੀਤੀਆਂ ਨੇ ਤੁਸੀਂ ਉਹਨਾਂ ਲਈ ਸਾਨੂੰ ਇਨਸਾਫ ਦਿਵਾਉਂਗੇ ਇਸ ਲਈ ਤੁਸੀਂ ਤੁਹਾਨੂੰ ਜਿਹੜਾ ਪੰਜਾਬ ਦੇ ਲੋਕਾਂ ਨੇ ਸਿੱਖਾਂ ਨੇ ਜਿਹੜਾ ਸੱਤਾ ਦੀ ਕੁਰਸੀ ਤੇ ਪਹੁੰਚਾਇਆ ਸੀ ਇਸ ਲਈ ਪਹਿਲਾ ਕੰਮ ਇਹ ਸੀ ਤੁਹਾਡਾ ਕਰਨਾ ਉਹ ਤਾਂ ਤੁਸੀਂ ਕੀਤਾ ਹੀ ਨਹੀਂ ਹੈ ਉਹ ਨਹੀਂ ਤੁਸੀਂ ਕੀਤਾ ਇਸ ਕਰਕੇ ਸਾਧ ਸੰਗਤ ਜੀ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਬੋਲਣਾ ਨਹੀਂ ਸੀ ਚਾਹੁੰਦੇ ਪਰ ਜਦੋਂ ਇਹ ਹਟਦੇ ਨਹੀਂ ਆਪ ਬੋਲ ਰਹੇ ਜਦੋਂ ਜੇਬ 'ਚ ਪਾਏ ਗਦਾਰੀ ਦੇ ਸਰਟੀਫਿਕੇਟ ਵੰਡਣੋਂ ਇਹ ਰੁਕਦੇ ਹੀ ਨਹੀਂ ਆ ਤੇ ਫਿਰ ਰੱਬ ਥੋੜੀ ਆਸੀਂ ਅਕਾਲ ਪੁਰਖ ਥੋੜੀ ਆਸੀਂ ਇਨਸਾਨ ਹੀ ਆ ਨਾ ਤੇ ਫਿਰ ਜਵਾਬ ਦੇਣਾ ਪੈਂਦਾ ਜਵਾਬ ਦੇਣਾ ਜ਼ਰੂਰੀ ਹੋ ਜਾਂਦਾ ਇਸ ਕਰਕੇ ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹਣਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ ਇਸ ਪਾਰਟੀ ਨੂੰ ਆ ਲੀਡਰਸ਼ਿਪ ਬੈਠੀ ਆ ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਹੈ ਨਾ ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜਿਆ ਹੋਇਆ ਹੈ ਤੇ ਜਦੋਂ ਕਿਤੇ ਆ ਜਿਹੜੇ ਕੱਠ ਜਿਹੜੇ ਆ ਲਗਾਤਾਰ ਮਹੀਨਾ ਕੋ ਹੋਰ ਚੱਲੇ ਨਾ ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ ਬੋਲੇ ਸੋ ਨਿਹਾਲ ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ ਖੁਦਕੁਸ਼ੀ ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਾਂਗੇ ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵੜ ਕੇ ਤਾਲਾ ਲਾ ਕੇ ਆਵਾਂਗੇ ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ ਨਸਾਦ ਸੰਗਤ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ ਗੁਰਜੀਤ ਸਿੰਘ ਜੀ ਜਿੰਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ ਨਾ ਵਾਹਿਗੁਰੂ ਆਪ ਜਾਣਦੇ ਐ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਔਰ ਤੁਸੀਂ 10 ਵਜੇ ਤੋਂ ਬੈਠੇ ਸੁਣ ਰਹੇ ਹੋ ਸੁਣ ਕੇ ਘਰਾਂ ਨੂੰ ਜਾ ਕੇ ਬੈਠ ਨਾ ਜਾਇਓ ਉਹ ਹੁੰਦੇ ਨਾ ਕਿ ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ ਆ ਤੁਸੀਂ ਜੀ ਇੱਕ ਮੈਂਬਰ ਬਣਾਓ ਇੱਕ ਮੈਂਬਰ ਬਣ ਜੋ ਫਿਰ ਤੁਹਾਨੂੰ ਲਾਭ ਮਿਲੂਗਾ ਲਾਭ ਕਿਵੇਂ ਮਿਲੂ ਦੋ ਮੈਂਬਰ ਗਾਹ ਬਣਾਓ ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ ਉਹ ਤਾਂ ਠੱਗੀ ਪੁਗਾ ਹੁੰਦਾ ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਹਾਂ ਨੂੰ ਜੋੜੋਗੇ ਤੇ ਦੋ ਗਾਂ ਦੋਹਾਂ ਦੋਹਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ ਨਹੀਂ ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ ਪੰਜਾਬ ਨੂੰ ਖਾਨ ਵਾਲੇ ਬਹੁਤ ਆ ਗਏ ਨੇ ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ ਇਹ ਗੱਲ ਸੋਚ ਲਿਓ ਜੇ ਖਾਣ ਵਾਲੇ ਬਹੁਤ ਨੇ ਬਚਾਉਣ ਵਾਲਾ ਕੋਈ ਨਹੀਂ ਹੈ ਬਚਾਈਏ ਪੰਜਾਬ ਨੂੰ ਬਚਾਈਏ ਸਿੱਖਾਂ ਨੂੰ ਬਚਾਈਏ ਪੰਥ ਨੂੰ ਬਚਾਈਏ ਕੌਮ ਨੂੰ ਫੇਰ ਹੀ ਅਸੀਂ ਕਾਮਯਾਬ ਹੋਵਾਂਗੇ ਅਸੀਂ ਮਜ਼ਬੂਤ ਹੋਗੇ ਨਾ ਅਸੀਂ ਸਟਰੋਂਗ ਹੋਗੇ ਕਿਸੇ ਦੀ ਮਜਾਲ ਨਹੀਂ ਹੈ ਕਿ ਸਾਡੇ ਹੱਕ ਕੋਈ ਚੋਰੀ ਕਰਕੇ ਲੈ ਜਾਏਗਾ ਨਾ ਕੇਂਦਰ ਸਰਕਾਰ ਨੇ ਸਾਡੇ ਹੱਕ ਚੋਰੀ ਕਰ ਲਏ ਉਹ ਚੋਰੀ ਇਸ ਕਰਕੇ ਕੀਤਾ ਕਿਉਂਕਿ ਜਿਨ੍ਹਾਂ ਨੂੰ ਅਸੀਂ ਰਾਖਿਆਂ ਦੀ ਜ਼ਿੰਮੇਵਾਰੀ ਦਿੱਤੀ ਸੀ ਉਹ ਸੌਂਗੇ ਜਾ ਕੁੱਤੀ ਚੋਰਾਣਾ ਰਲ ਗਈ ਤਾਂ ਸਾਡੇ ਹੱਕ ਖੋਹ ਕੇ ਲੈ ਗਏ ਉਹ ਜਾਦਾ ਇਹ ਸੌਂਗੇ ਜਾਂ ਕੁੱਤੀ ਚੋਰਾਣਾ ਰਲ ਗਈ ਪਰ ਅਸੀਂ ਐਸਾ ਨਹੀਂ ਕਰਾਂਗੇ ਇਹ ਐਸਾ ਕਰਨ ਦੇ ਨਾਲੋਂ ਮਰ ਜਾਣਾ ਬਿਹਤਰ ਘਰੇ ਬੈਠ ਜਾਣਾ ਬਿਹਤਰ ਸਮਝਾਂਗੇ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਉਠਿਏ ਕਾਫਲਾ ਬਣ ਕੇ ਤੁਰਿਏ ਹਰ ਇੱਕ ਨੌਜਵਾਨ ਕੋਲੇ ਹਰ ਇੱਕ ਪੁਰਖ ਕੋਲੇ ਮੋਬਾਈਲ ਹੈ ਅੱਜ ਸਾਡਾ ਹਥਿਆਰ ਜਿਹੜਾ ਨਾ ਉਹ ਮੋਬਾਈਲ ਹੈ ਔਰ ਇਹ ਲੋਕ ਸਾਡੇ ਖਿਲਾਫ ਮੋਬਾਈਲ ਦੇ ਉਤੇ ਨੈਰੇਟਿਵ ਕ੍ਰੀਏਟ ਕਰਦੇ ਨੇ ਅਸਾਂ ਉਸ ਨੈਰੇਟਿਵ ਨੂੰ ਕ੍ਰੈਕ ਕਰਨਾ ਹੈ ਇਹ ਕ੍ਰੀਏਟ ਕਰਦੇ ਨੇ ਅਸੀਂ ਕ੍ਰੈਕ ਕਰਨਾ 25 25 30 30 ਲੱਖ ਰੁਪਈਆ ਮਹੀਨੇ ਦਾ ਖਰਚ ਕਰਕੇ ਇਹ ਸਾਡੇ ਖਿਲਾਫ ਨੈਰੇਟਿਵ ਬਣਾਉਂਦੇ ਨੇ ਸਾਡੀ ਕੋਈ ਆਈਟੀ ਟੀਮ ਨਹੀਂ ਹੈ ਸਾਡੀ ਆਈਟੀ ਟੀਮ ਪੰਜਾਬ ਦਾ ਨੌਜਵਾਨ ਹੈ ਪੰਜਾਬ ਦਾ ਜੂਥ ਹੈ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ ਤੇ ਫਿਰ ਸਾਡਾ ਆਈਟੀ ਵਿੰਗ ਬਣੋ ਤੁਸੀਂ ਯੋਗਦਾਨ ਪਾਓ ਤੁਸੀਂ ਕਮੈਂਟ ਕਰੋ ਜਿੱਥੇ ਕਿਤੇ ਇਹ ਗਲਤ ਬੋਲਦੇ ਨੇ ਗਲਤ ਸੋਚਦੇ ਨੇ ਇਸ ਕਰਕੇ ਅਸੀਂ ਇਸ ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ ਸੋਸ਼ਲ ਮੀਡੀਆ ਦਾ ਯੁੱਗ ਹੈ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਲੋਕਾਂ ਤੋਂ ਵੱਡਾ ਆਈਟੀ ਵਿੰਗ ਜਿਹੜਾ ਹੈ ਉਹ ਕੋਈ ਨਹੀਂ ਹੈ